ਕਿ ਤੁਸੀਂ ਕਿਸਾਨੀ ਸੰਘਰਸ਼ ਨੂੰ ਕਵਰ ਕਰਨ ਦੇ ਲਈ ਔਰ ਦੇਸ਼ ਦੇ ਕੋਨੇ-ਕੋਨੇ ਤੱਕ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਆਵਾਜ਼ ਨੂੰ ਪਚਾਰਿਓ ਤੁਹਾਡਾ ਧੰਨਵਾਦ ਅੱਜ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਿਲ ਕੇ ਆਏ ਹਾਂ ਕਿ ਮੇਰੇ ਨਾਲ ਸੱਜੇ ਪਾਸੇ ਸਾਡੇ ਮਿਲਕ ਫੈਡ ਦੇ ਚੇਅਰਮੈਨ ਨਰਿੰਦਰ ਸ਼ੇਰਗਿੱਲ ਜੀ ਸਰਦਾਰ ਬੰਜੀਤ ਸਿੰਘ ਬਲਾਸਪੁਰੀ ਜੀ ਐਮ ਐਲ اے ਸਹਿਬਾਨ ਅਰ ਕਬੇ ਪਾਸੇ ਸਰਦਾਰ ਪ੍ਰਿੰਸੀਪਲ ਬੁਧਰਾਮ ਜੀ ਐਮ ਐਲ اے ਬੜਾਡਾ ਸਰਦਾਰ ਕਰਮਜੀਤ ਸਿੰਘ ਜੀ ਅਰਮੋਲ ਜਿਹੜੇ ਕਿ ਫਿਲਮ ਜਗਤ ਦੇ ਵੱਡੇ ਸਟਾਰੇ ਨੇਗੇ ਤੇ ਹੋਰ ਬਹੁਤ ਸਾਰੇ ਸਾਥੀ ਅੱਜ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏਗੇ ਬੜੀ ਚੜ੍ਹਦੀ ਕਲਾ ਦੇ ਅੰਦਰ ਨੇਗੇ ਔਰ ਬੜੇ ਦ੍ਰਿੜ ਇਰਾਦੇ ਦੇ ਨਾਲ ਇੱਕ ਵੱਡਾ ਸੰਘਰਸ਼ ਦੇਸ਼ ਦੇ ਕਿਸਾਨ ਲਈ ਲੜ ਰਹੇ ਨੇਗੇ ਦੇਸ਼ ਦੇ ਮਜ਼ਦੂਰ ਲਈ ਲੜ ਰਹੇ ਨੇਗੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਲੀ ਲੜ ਰਹੇ ਨੇ ਕਿ ਇਹ ਕਿਸ ਤਰ੍ਹਾਂ ਦੇਸ਼ ਦੀ ਕਿਸਾਨੀ ਕਿਸ ਤਰ੍ਹਾਂ ਦੇਸ਼ ਦਾ ਮਜ਼ਦੂਰ ਜਿਹੜਾ ਬਚਾ ਕੇ ਰੱਖਣਾਗਾ ਉਹਦੇ ਲਈ ਮੈਂ ਬੜਾ ਆਸਮੰਦਾਂਗਾ ਕਿ ਬੜੇ ਉਹ ਕਮਿਟਿਡ ਨੇਗੇ ਬੜੇ ਦ੍ਰਿੜ ਇਰਾਦੇ ਦੇ ਉਹਨਾਂ ਨੇ ਜਿਹੜੇ ਸ਼ਬਦ ਨੇ ਸਾਨੂੰ ਕਹੇ ਕਿ ਮੈਂ ਬਿਲਕੁਲ ਆਪਣੇ ਖੂਨ ਦਾ ਕਤਰਾ-ਕਤਰਾ ਬਹਾ ਕੇ ਵੀ ਜਿਹੜਾ ਕਿਸਾਨੀ ਸੰਘਰਸ਼ਾ ਇਹ ਜਿੱਤ ਪ੍ਰਾਪਤ ਕਰਨੀ ਹੈ ਸੋ ਮੈਂ ਮੈਂ ਆਪਣੇ ਵੱਲੋਂ ਵੀ ਆਪਣੇ ਪਰਿਵਾਰ ਵੱਲੋਂ ਵੀ ਸਮੁੱਚੇ ਸਾਡੇ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਕਰ ਰਿਹਾ ਕਿ ਉਹ 21ਵੀਂ ਸਦੀ ਦੇ ਅੰਦਰ ਦੇਸ਼ ਦੇ ਕਿਸਾਨ ਨੂੰ ਬਚਾਉਣ ਦੀ ਦੇਸ਼ ਦੀ ਕਿਸਾਨੀ ਨੂੰ ਬਦောင်း ਦੀ ਲੜਾਈ ਜਿਹੜੀ ਆ ਉਹ ਲੜ ਰਹੇ ਨੇਗੇ ਪਰ ਕਿਤਨਾ ਹੋਏਗਾ ਜੀ ਲਗਾਤਾਰ ਸਾਰੀਆਂ ਪਾਰਟੀਆਂ ਦੇ ਅੱਖੋਂ ਦਰ ਦੇ ਕਿਸਾਨ ਕਹਿ ਰਹੇ ਕਿ ਦਿਮਾਗ ਇੰਦਰ ਦੇ ਪਰਬੰਧ ਨਹੀਂ ਰਿਹਾ 30 ਦਿਨ ਹੋ ਚੁੱਕੇ ਨੇ ਡਾਕਟਰ ਕਹਿੰਦੇ ਕਿਸੇ ਸਮੇਂ ਕੋਈ ਵੱੰਡ ਭਾਗੀ ਖਬਰਾਂ ਤੋਂ ਆ ਸਕਦੀ ਹੈ ਕਿਉਂਕਿ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਜਦੋਂ ਕਿਸਾਨੀ ਅੰਦੋਲਨ ਦਾ ਫਸਟ ਫੇਜ ਚੱਲਿਆ ਸੀ ਜਦੋਂ ਦਿੱਲੀ ਦੇ ਟਿਕਰੀ ਬਾਰਡਰ ਤੇ ਸਿੰਘੂ ਬਾਰਡਰ ਤੇ ਬਹੁਤ ਵੱਡਾ ਸੰਘਰਸ਼ ਹੋਇਆ ਸੀ ਜਦੋਂ ਕਿਸਾਨ ਨੂੰ ਸਿੱਧੇ ਤੌਰ ਤੇ ਮਾਰਨ ਦਾ ਯਤਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ ਸੀ ਉਸ ਸਮੇਂ ਲਗਭਗ 13-14 ਮਹੀਨਿਆਂ ਤੋਂ ਬਾਅਦ ਦੇਸ਼ ਦੇ ਜਿਹੜੇ ਹੁਕਮਰਾਨ ਸੀ ਮੋਦੀ ਸਾਹਿਬ ਸੀ ਚੁੱਕੇ ਸੀ ਉਸ ਸਮੇਂ ਉਹ ਬਲੈਕ ਲਾ ਉਹ ਕਾਲੇ ਕਾਨੂੰਨ ਜਿਹੜੇ ਵਾਪਸ ਹੋਏ ਸੀਗੇ ਸੋ ਮੈਨੂੰ ਪੂਰਨ ਆਸ ਆ ਕਿ ਕੇਂਦਰ ਸਰਕਾਰ ਨੂੰ ਚੁੱਕਣਾ ਪਊਗਾ ਔਰ ਗੱਲ ਕਰਨੀ ਪਊ ਔਰ ਮਾਮਲੇ ਦਾ ਹੱਲ ਉਹ ਗੱਲਬਾਤ ਰਾਹੀਂ ਨਿਕਲਦਾਗਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਭਾਰਤ ਜਨਤਾ ਪਾਰਟੀ ਜਿੱਦ ਛੱਡਣੀ ਚਾਹਿੰਦੀ ਆ ਅਸੀਂ ਸਾਰੇ ਤਿਆਰ ਆ ਪਹਿਲਾਂ ਵੀ ਅਸੀਂ ਜਦੋਂ ਪੁਰਾਣੇ ਸਮੇਂ ਗੱਲਬਾਤ ਸ਼ੁਰੂ ਹੋਈ ਸੀ ਉਸ ਸਮੇਂ ਵੀ ਅਸੀਂ ਬੈਠੇ ਸੀ ਅੱਜ ਵੀ ਅਸੀਂ ਤਿਆਰ ਆ ਅਸੀਂ ਕਹਿੰਦੇ ਗੱਲਬਾਤ ਕਰੋ ਮਸਲੇ ਦਾ ਆਪਾਂ ਹੱਲ ਕਰੀਏ ਇਹ ਮਰਫਤ ਇਹਦਾ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਈਮਾ ਸਾਹਿਬ ਨੂੰ ਸਰਕਾਰੀ ਹਸਪਤਲ ਦੇ ਦਾਖਲਾ ਕਰਾਇਆ ਜਾਵੇ ਦੇਖੋ ਅੱਜ ਮੈਂ ਜਦੋਂ ਡੱਲੇਵਾਲ ਸਾਹਿਬ ਨਾਲ ਅਸੀਂ ਗੱਲਬਾਤ ਕਰ ਰਹੇ ਸੀ ਤਾਂ ਉਸ ਸਮੇਂ ਉਹਨਾਂ ਦੇ ਸਾਰੇ ਸਾਥੀਆਂ ਨੇ ਦੱਸਿਆ ਕਿ ਆਨਰੇਬਲ ਸੁਪਰੀਮ ਕੋਰਟ ਨੇ ਇੱਕ ਜਿਹੜਾ ਆਰਡਰ ਜਾਰੀ ਕੀਤਾਗਾ ਜਿਹਦੇ ਵਿੱਚ ਕਿਸੇ ਨੇ ਕੰਟੈਂਪਟ ਪਾਈ ਆ ਕਿ ਪੰਜਾਬ ਸਰਕਾਰ ਤੁਰੰਤ ਉਹਨਾਂ ਨੂੰ ਮੈਡੀਕਲ ਸਹੂਲਤਾਂ ਦੇਵੇ ਜਾਂ ਉਹਨਾਂ ਨੂੰ ਹਸਪਤਲ ਦੇ ਅੰਦਰ ਸ਼ਿਫਟ ਕਰੇ ਤੁਸੀਂ estrane ਦੀ ਡਾਇਰੈਕਸ਼ਨ ਅੱਜ ਆਨਰੇਬਲ ਸੁਪਰੀਮ ਕੋਰਟ ਵੱਲੋਂ ਦੇਖਣ ਨੂੰ ਮਿਲਿਆ ਨੇ ਕਿ ਮੈਂ ਸਮਝਦਾ ਦੇਸ਼ ਦੀ ਸੁਪਰੀਮ ਕੋਰਟ ਨੂੰ ਚਾਹੀਦਾਗਾ ਕਿ ਉਹ ਸਾਨੂੰ ਡਾਇਰੈਕਸ਼ਨ ਕਰਨ ਦੀ ਬਜਾਏ ਜਾਂ ਦੱਲਿਆਲ ਸਾਹਿਬ ਨੂੰ ਡਾਇਰੈਕਸ਼ਨ ਜਾਰੀ ਕਰਨ ਦੀ ਬਜਾਏ ਜਾਂ ਭਾਰਤੀ ਜਨਤਾ ਪਾਰਟੀ ਸੌਰੀ ਭਾਰਤੀ ਕਿਸਾਨ ਯੂਨੀਅਨ ਨੂੰ ਜਿਹੜੀਆਂ ਡਾਇਰੈਕਸ਼ਨਾਂ ਕਰਨ ਦੀ ਬਜਾਏ ਸਿੱਧਾ ਉਹ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰੇ ਔਰ ਦੱਲਿਆਲ ਸਾਹਿਬ ਨੇ ਖੁਦ ਲੈਟਰ ਦੋ ਲੈਟਰ ਜਿਹੜੇ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੇ ਨੇਗੇ ਗਲਬਾਤ ਦਾ ਖੁਦ ਜਿਹੜਾ ਉਹਨਾਂ ਨੇ ਪੇਸ਼ ਕਰ ਕੀਤੀ ਹੈ ਕਿ ਗਲਬਾਤ ਕਰੋ ਸੋ ਮੈਂ ਸਮਝਦਾ ਉਹਨਾਂ ਲੈਟਰਾਂ ਦੇ ਉੱਤੇ ਕਗਨੀਸ਼ੈਂਸ ਲੈਣੀ ਚਾਹੀਦੀ ਹੈ ਉਹਨਾਂ ਲੈਟਰਾਂ ਤੋਂ ਸੰਗਿਆਨ ਲੈਣਾ ਚਾਹੀਦਾ ਉਹਨਾਂ ਲੈਟਰਾਂ ਨੂੰ ਆਧਾਰ ਬਣ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਨਾ ਕਿ ਇਧਰ ਉਧਰ ਡਾਇਰੈਕਸ਼ਨ ਕਰਨ ਸੋ ਸਬਰੀ ਸੁਪਰੀਮ ਕੋਰਟ ਨੂੰ ਇਹੀ ਸਲਾਹ 기 ਕਿ ਤੁਰੰਤ ਕੇਂਦਰ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕਰਕੇ ਮਸਲਾ 24 ਘੰਟਿਆਂ ਚ ਹੱਲ ਹੋ ਜਾਊਗਾ ਸੋ ਜੇ ਕੇਂਦਰ ਸਰਕਾਰ ਤੋਂ ਕਿਉਂ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਨੋਟਿਸ ਜਾਰੀ ਕਰਨਾ ਚਾਹੀ ਔਰ ਕੇਂਦਰ ਸਰਕਾਰ ਜਿਹੜੀ ਆ ਇਹ ਸਾਰੀਆਂ ਮੰਗਾ ਮੰਨਣ ਦੇ ਲਈ ਮਜਬੂਰ ਹੋਊਗੀ ਜੋ ਦੇਸ਼ ਦੀ ਸੁਪਰੀਮ ਕੋਰਟ ਨੇ ਆਰਡਰ ਜਾਰੀ ਕੀਤਾ ਹੈ ਵੀ ਧਲੇਵਾਲ ਸਾਹਿਬ ਨੂੰ ਨਹੀਂ ਜਿਹੜਾ ਹੈਗਾ ਹਸਪਤਲ ਭੱਜ ਕਰਵਾਇਆ ਜਾ ਸਕਦਾ ਕੋਈ ਹਲਦਾਰ ਉਸਨੂੰ ਕਿਸਾਨਾਂ ਕੋਲ ਗਿਆ ਤੁ ਬਿਲਕੁਲ ਸਾਡੀ ਲੀਗਲ ਟੀਮ ਜਿਹੜੀ ਆ ਉਹ ਕੰਮ ਕਰ ਰਹੀ ਆ ਬਿਲਕੁਲ ਅਸੀਂ ਪਹਿਲਾਂ ਵੀ ਕਿਸਾਨ ਜੁਨੇ ਦਾ ਪੱਖ ਸਰਦਾਰ ਜਗਜੀਤ ਸਿੰਘ ਢੱਲਵਾਲ ਜੀ ਦਾ ਪੱਖ ਬੜੀ ਮਜ਼ਬੂਤੀ ਦੇ ਨਾਲ ਦੇਸ਼ ਦੀ ਸੁਪਰੀਮ ਕੋਰਟ ਚ ਰੱਖਿਆਗਾ ਕੱਲ ਨੂੰ ਦੁਬਾਰਾ ਵੀ ਰੱਖਾਂਗੇ ਤਨਾ ਬੌਂਡ ਕੀ ਭੇਗਿਆ ਕੱਲ ਤੱਕ ਦਾ ਕਿ ਸਰਕਾਰ ਦਾ ਫੈਸਲਾ ਕੀ ਹੋ ਗਾ ਤੁਹਾਨੂੰ ਬਿਲਕੁਲ ਅਸੀਂ ਸਾਡੀ ਮੈਂ ਤਾਂ ਆਰਡਰ ਜਿਹੜੇ ਨੇ ਹਜੇ ਪੜੇ ਨਹੀਂ ਹੈਗੇ ਆਰਡਰ ਮੈਂ ਇੱਥੇ ਹੀ ਮੈਨੂੰ ਮਿਲੇ ਨੇ ਦੇਖੇ ਨੇਗੇ ਮੈਂ ਸੋ ਉਸ ਤੋਂ ਬਾਅਦ ਸਾਡੀ ਜਿਹੜੀ ਕਾਨੂੰਨੀ ਟੀਮ ਆ ਏਜੀ ਦਾ ਆਫਿਸ ਐਡਵੋਕੇਟ ਜਨਰਲ ਦਾ ਆਫਿਸ ਆ ਉਹ ਸਾਰੇ ਜਣੇ ਬੈਠ ਕੇ ਤੇ ਸਲਾਹ ਕਰਾਂਗੇ ਬਿਲਕੁਲ ਅਸੀਂ ਡੱਲੇਵਾਲ ਸਾਹਿਬ ਦੇ ਨਾਲ ਸਾਹਿਬ ਲਗਾਤਾਰ ਸੇਧ ਦੇ ਵਿੱਚ ਘਰਾਵਟ ਆ ਰਹੀ ਆ ਪੰਜਾਬ ਸਰਕਾਰ ਕਿੱਦਾਂ ਹੁਣ ਤਦਬਾਅ ਪਾਏਗੀ ਕਿਉਂਕਿ ਲਗਾਤਾਰ ਦਿਨ ਕਿਸ ਤਰ੍ਹਾਂ ਵਾਅਦੇ ਕਰ ਰਹੇ ਨੇ ਡੱਲੇਵਾਲ ਸਾਹਿਬ ਕਮਜ਼ੋਰ ਹੁੰਦੇ ਜਾ ਰਹੇ ਨੇ ਕਿਸ ਚੀਜ਼ ਦੀ ਵੀਟ ਕੀਤੀ ਜਾ ਰ ਬਿਲਕੁਲ ਅਸੀਂ ਤਾਂ ਡੇ 1 ਤੋਂ ਕਿਸਾਨੀ ਸੰਘਰਸ਼ ਦੇ ਨਾਲ ਆ ਪਹਿਲਾਂ ਪੁਰਾਣੇ ਸੰਘਰਸ਼ ਦੇ ਵਿੱਚ ਵੀ ਇਸ ਸੰਘਰਸ਼ ਦੇ ਵਿੱਚ ਵੀ ਬਿਲਕੁਲ ਨਾਲ ਖੜੇ ਆ ਅਸੀਂ ਬਾਰ ਬਾਰ ਇਹੀ ਕੇਂਦਰ ਸਰਕਾਰ ਨੂੰ ਪ੍ਰਜੋਰ ਅਪੀਲ ਕਰ ਰਹੇ ਆ ਕਿ ਤੁਰੰਤ ਗੱਲਬਾਤ ਕਰਕੇ ਮਾਮਲੇ ਦਾ ਹੱਲ ਹੋਣਾ ਚਾਹੀਦਾ ਦੁਬਾਰਾ ਕੱਲ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਵੀ ਆਜਣਗੇ ਕੱਲ ਨੂੰ ਦੁਬਾਰਾ ਅਸੀਂ ਸਟ੍ਰੈਟਜੀ ਜਿਹੜੀ ਆ ਔਰ ਰੀਡਫਾਈਨ ਕਰਕੇ ਮਸਲੇ ਦਾ ਹੱਲ ਕਰਨਾ ਜਿਵੇਂ ਮੁਆਫਤ ਮਿਲਿਆ ਹੈ ਪੰਜਾਬ ਸਰਕਾਰ ਦਾ ਕੇਂਦਰ ਸਰਕਾਰ ਨਾਲ ਮੀਟਿੰਗ ਕੀਤੀ ਜਾਵੇ ਔਰ ਹੀ ਟੌਪ ਦੇ ਉੱਪਰ ਕੈਬਨਿਟ ਦੀ ਮੀਟਿੰਗ ਕੀਤੀ ਜਾਵੇ ਅੱਜ ਉਹਨਾਂ ਨੇ ਕਿਹਾ ਕਿ ਸੀਐਮ ਸਾਹਿਬ ਦਾ ਅਸਪੀਡਿਆ ਦੌਰਾ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ ਕਿਉਂਕਿ ਉਸ ਤੋਂ ਪਹਿਲਾਂ ਕੱਲ ਨੂੰ ਮਾਨਜੋਗ ਸੀਐਮ ਸਾਹਿਬ ਕੱਲ ਨੂੰ ਆ ਰਹੇ ਨੇ ਕਿ ਕੱਲ ਨੂੰ ਜਦਵਾਗੇ ਕਿਉਂਕਿ ਸਾਡੇ ਪ੍ਰਧਾਨ ਜੀ ਵੀ ਮਿਲ ਕੇ ਗਏ ਨੇ ਕਿ ਸਪੀਕਰ ਸਾਹਿਬ ਵੀ ਮਿਲ ਕੇ ਗਏ ਨੇ ਅਸੀਂ ਕੱਲ ਉਹਨਾਂ ਨਾਲ ਬੈਠ ਕੇ ਅਸਲ ਵਿੱਚ ਜਿਹੜੀ ਰਣਨੀਤੀ ਬਣਾ ਕੇ ਜਿੱਦਾਂ ਦੀ ਵੀ ਸਹਾਇਤਾ ਅਸੀਂ ਉਹ ਕਰਾਂਗੇ ਧੰਨਵਾਦ ਜੀ